ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਜਿਨ੍ਹਾਂ ਦੇ ਸ਼ਬਦ ਦੀ ਉਸਤਤ ਕਰਨ ਦੇ ਵਾਸਤੇ ਜੋ ਵਿਦੇਸ਼ਾਂ ਦੇ ਵਿੱਚ ਅੱਜ ਯਾਤਰਾ ਸ਼ੁਰੂ ਕਰਨੀ ਹੈ। ਤੇ ਹੁਣ ਇੱਥੇ ਜੋ ਅੰਮ੍ਰਿਤ ਵੇਲੇ ਅਸੀਂ ਨਿਕਲਣਾ ਸਾਢੇ ਸੱਤ ਵਾਲੀ ਟ੍ਰੇਨ ਤੇ, ਬਠਿੰਡਾ ਦਿੱਲੀ ਇੰਟਰਸਿਟੀ ਐਕਸਪ੍ਰੈਸ ਤੇ। ਤੇ ਹੁਣ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਜੋ ਇੱਥੇ ਸਤਵਿੰਦਰ ਸਿੰਘ ਦੇ ਪਰਿਵਾਰ ਨੇ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਹੈ ਤੇ ਅਰਦਾਸ ਬੇਨਤੀ ਕਰਨੀ ਹੈ, ਤੇ ਉਸ ਤੋਂ ਉਪਰੰਤ ਜਿਹੜੇ ਅਸੀਂ ਦਿੱਲੀ ਵੱਲ ਨੂੰ ਚਾਲੇ ਪਾਉਣੇ ਆ ਤੇ ਕੱਲ੍ਹ ਸਵੇਰੇ ਨੌਂ ਵਜੇ ਜਿਹੜੀ ਫਲਾਈਟ ਆਪਣੀ। ਤੇ ਬਹੁਤ ਬਹੁਤ ਧੰਨਵਾਦ ਗੁਰੂ ਮਹਾਰਾਜ ਜੀ ਦਾ ਜੋ ਇਹ ਸੁਭਾਗ ਸਮਾਂ ਦਾਸ ਦੇ ਜਥੇ ਨੂੰ ਬਖਸ਼ਿਸ਼ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਲੌਗ ਵਿੱਚ ਬਣੇ ਰਹੋ ਜੀ। ਹੁਣ ਕੜਾਹ ਪ੍ਰਸ਼ਾਦ ਦੇਗ ਬਣ ਗਈ ਉੱਧਰ, ਤੇ ਇਸ ਤੋਂ ਬਾਅਦ ਆਪਾਂ ਅਰਦਾਸ ਬੇਨਤੀ ਕਰਨੀ। ਅਰਦਾਸ ਬੇਨਤੀ ਕਰਕੇ ਆਪਾਂ ਆਲਰੇਡੀ ਰੈਡੀ ਹਾਂ, ਕਿਉਂਕਿ ਕੱਪੜੇ ਚੇਂਜ ਕੀਤੇ ਨਹੀਂ। ਭਾਜੀ ਕਹਿੰਦੇ ਵੀ ਮਤਲਬ ਆਪਾਂ ਉੱਥੇ ਜਾ ਕੇ ਵੀ ਚੇਂਜ ਕਰਨੇ ਨਾ, ਟਰੈਵਲ ਹੀ ਕਰਨਾ ਅੱਜ ਤਾਂ। ਤੇ ਸਮਾਨ ਸਾਰਾ ਰੈਡੀ ਹੋ ਗਿਆ, ਵੇਟ ਹੋ ਗਿਆ, ਸਾਰਾ ਕੁਛ ਓਕੇ। ਤੇ ਅਰਦਾਸ ਬੇਨਤੀ ਕਰਦੇ ਹਾਂ, ਉਸ ਤੋਂ ਬਾਅਦ ਨਾਸ਼ਤਾ ਕਰਦੇ ਹਾਂ ਤੇ ਫਿਰ ਆਪਾਂ ਨਿਕਲ ਲੈਂਦੇ ਹਾਂ। ਵੇਟ ਹੋ ਰਿਹਾ ਕਿੰਨਾ? ਉਣਾਸੀ ਬਦਲੇ ਸਤੇ ਤੇਰਾ ਦੇਖੀਏ ਨਾ,
ਉਨਾਸੀ ਕਿਲੋ, ਦਸ ਕਿਲੋ ਤੇ ਜ਼ਿਆਦਾ। ਇਹ ਤਾਂ ਲੰਘ ਜਾਣਾ ਆਪਣੇ ਨਾਲ।
ਉਣਾਸੀ ਸੀ ਨਾ, ਬੱਲੇ
ਲੈ
ਉਹ ਘਟ ਗਿਆ ਗੁਰੂਆ,
ਘਟ ਗਿਆ, ਹੋਰ
ਘਟਿਆ ਨਾ।
ਪਚਾਸੀ ਹੁੰਦਾ ਸੀ,
ਕਿੰਨਾ ਹੈ? ਹਾਂ
ਲੈ ਇਹ ਵੀਰ ਦੀ
ਪਚਾਸੀ ਹੋ ਗਿਆ।
ਲੈ ਕੰਡਾ ਹੀ ਗਲਤੀ
ਕੰਡੇ ਗੱਲ ਤੇ ਹੁਣ ਸੱਤਰ ਹੋ ਗਏ।
ਸੱਤਰ ਦਾ ਸੰਡੇ ਹੀ।
ਨਹੀਂ ਨਹੀਂ ਬੱਬਾ,
ਲੈ ਤੇਰੇ ਸਾਹਮਣੇ ਆ।
ਤੇ ਉਣਾਸੀ ਦਾ ਆਇਆ ਸੀ ਨਾ ਭਾਜੀ।
ਨਹੀਂ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਸੱਚੇ ਪਾਤਸ਼ਾਹ, ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੇਤ ਨ ਆਵੈ। ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਰਹਿਮਤ ਹੋਈ। ਸਤਿਗੁਰੂ ਜੀ ਮਹਾਰਾਜ, ਆਪ ਜੀ ਦੀ ਕਿਰਪਾ ਰਹਿਮਤ ਸਦਕਾ ਆਪ ਜੀ ਦੇ ਹਜ਼ੂਰ ਸਤਿਗੁਰੂ ਜੀ ਮਹਾਰਾਜ, ਆਪ ਜੀ ਦੇ ਦਰ ਘਰ ਦਾ ਕੀਰਤਨੀ ਜਥਾ ਦਾਸ ਭਾਈ ਗੁਰਵਿੰਦਰ ਸਿੰਘ, ਭਾਈ ਸਤਵਿੰਦਰ ਸਿੰਘ ਅਤੇ ਭਾਈ ਸੁਖਪ੍ਰੀਤ ਸਿੰਘ ਸਤਿਗੁਰੂ ਜੀ ਮਹਾਰਾਜ ਆਪ ਜੀ ਦੇ ਸ਼ਬਦ ਦੀ ਵਡਿਆਈ ਕਰਨ ਵਾਸਤੇ ਵਿਦੇਸ਼ਾਂ ਦੀ ਯਾਤਰਾ ਵਿੱਚ ਜਾ ਰਹੇ ਹਨ। ਸਤਿਗੁਰੂ ਜੀ ਮਹਾਰਾਜ, ਪੂਰੇ ਜਥੇ ਅਤੇ ਪੂਰੇ ਪਰਿਵਾਰਾਂ ਦੇ ਵੱਲੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ। ਸਤਿਗੁਰੂ ਜੀ ਮਹਾਰਾਜ, ਕਿਰਪਾ ਕਰਨੀ, ਦਇਆ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ, ਰਸਤੇ ਦੇ ਵਿੱਚ ਅੰਗ ਸੰਗ ਸਹਾਈ ਹੋਣਾ, ਚੜ੍ਹਦੀ ਕਲਾ ਬਖਸ਼ਣੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚੜ੍ਹਦੀ ਕਲਾ ਬਖਸ਼ਣੀ। ਸਤਿਗੁਰੂ ਜੀ ਮਹਾਰਾਜ, ਕਿਰਪਾ ਕਰਨੀ, ਦਇਆ ਕਰਨੀ। ਜਿਸ ਭਾਵਨਾਵਾਂ ਦੇ ਨਾਲ ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਸੋ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਇਸੇ ਹੀ ਤਰ੍ਹਾਂ ਆਪਣੇ ਨਾਮ ਸਿਮਰਨ ਅਤੇ ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ। ਸਤਿਗੁਰੂ ਜੀ ਮਹਾਰਾਜ, ਘਰਾਂ ਵਿੱਚੋਂ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਵੇਸ਼ ਕਰਨਾ, ਫਸਲਵਾੜੀ ਵਿੱਚ ਵਾਧੇ ਬਖਸ਼ਣੇ, ਕਮਾਈਆਂ ਦੇ।
ਕੜਾਹ ਪ੍ਰਸ਼ਾਦ ਦੀ ਦੇਗ ਬ੍ਰੇਕਫਾਸਟ ਹੋਣ ਲੱਗਿਆ। ਯੋਧੇ ਸੱਤਿਆ, ਇੱਧਰ ਬੋਲੀ, ਇੱਧਰ ਬੋਲ। ਵਾਹਿਗੁਰੂ ਨਾਮ ਜਪੋ, ਬਾਣੀ ਪੜੋ। ਚਾਹ ਆ ਗਈ ਪਰੌਂਠਿਆਂ ਤੋਂ ਬਾਅਦ ਮਿੱਸੀ ਰੋਟੀ।
ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ, ਝਾਕੀਆਂ ਹੋਏ ਚੜੇ ਰਾਰਿਆਂ ਨਾਲ ਕਰਾਏ ਗੰਢ ਸੇਵਾ ਪਰਵਾਨੇ ਕੀਤੀਆਂ। ਧਰਮ ਨੇ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਗੱਜ ਕੀਆਂ ਜਿਤਨੇ ਰਤਾਂ ਕਰਤੇ ਆਪ ਦੇ ਦੇ ਵਾਹਿਗੁਰੂ। ਪੰਜਾਂ ਪਿਆਰਿਆਂ ਪੰਜ ਸਾਹਿਬਜ਼ਾਦਿਆਂ ਚਰਨਾਂ।
ਇਹ ਕੀ ਆ?
ਗੁੜ ਤੇ ਚੌਲ ਮੂੰਹ ਮਿੱਠਾ ਕਰਾਉਂਦੇ, ਜਾਣ ਕੇ ਸ਼ਗਨ ਹੁੰਦਾ।
ਅੱਛਾ, ਫੋਟੋਆਂ ਹੋ ਰਹੀਆਂ ਸਤਵਿੰਦਰ ਸਿੰਘ ਦੀਆਂ।
ਅੱਛਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ, ਮਹਾਰਾਜ ਦੀ ਕਿਰਪਾ ਕਰਨ। ਇਹ ਸਤਵਿੰਦਰ ਸਿੰਘ ਦਾ ਘਰ ਹੈ ਜੀ। ਲਓ ਜੀ, ਟ੍ਰੇਨ ਆ ਗਈ ਆਪਣੀ। ਤੇ ਹਾਂਜੀ ਸਿੰਘ, ਤਿਆਰੀ? ਸਮਾਨ ਫਿਰ ਜਲਦੀ ਰੱਖ ਲਿਆ। ਕੀ ਕੀ ਕਹਿਣਾ ਚਾਹੋਗੇ?
ਮਹਾਰਾਜ, ਸਮਾਨ ਰੱਖ ਲਿਆ ਸੀ ਤੇ ਟ੍ਰੇਨ ਆ ਰਹੀ ਹੈ, ਬਸ ਹੁਣ ਸਮਾਨ ਰੱਖਾਂਗੇ ਅੰਦਰ ਜਲਦੀ ਤੋਂ ਜਲਦੀ।
ਹੈਂ? ਦੇਖਾਂ, ਸਮਾਨ ਆਪਣਾ ਰੈਡੀ ਹੈ। ਬਹੁਤ ਜ਼ਿਆਦਾ ਭੀੜ ਆ, ਦੇਖੋ ਕਿਸ ਤਰ੍ਹਾਂ ਚੱਲ ਰਹੇ। ਸੱਤੇ ਹੋਣੀ ਗਏ ਅੰਦਰ, ਆਪਣੇ ਦੋ ਬੈਗ ਰਹਿ ਗਏ ਬਾਹਰ। ਆਪਾਂ ਵੀ ਚੱਲਦੇ ਹਾਂ ਫਿਰ। ਪਟਿਆਲਾ ਤੋਂ ਨਿਕਲ ਗਏ ਜੀ, ਦਿੱਲੀ ਪਹੁੰਚ ਗਏ ਆਪਾਂ ਜੀ। ਸਮਾਨ ਚੱਕ ਲਿਆ ਉਧਰ ਸਤਵਿੰਦਰ ਸਿੰਘ ਰੈਡੀ। ਆਹ ਗੱਡੀ ਆਈ ਆ ਹੁਣੀ ਤੇ ਉਹ ਨਿਕਲ ਗਈ। ਹਾਂਜੀ, ਸੇਮ ਫਾਜ਼ਿਲਕਾ, ਦਿੱਲੀ ਫਾਜ਼ਿਲਕਾ, ਦਿੱਲੀ ਫਾਜ਼ਿਲਕਾ ਇਹ ਆਈ ਹੈ ਤੇ ਉਹ ਨਿਕਲ ਗਈ ਸੇਮ ਟਾਈਮ। ਤੇ ਆਪਾਂ ਸਮਾਨ ਇੱਥੇ ਰੱਖ ਲਿਆ, ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਨੂੰ। ਆਪਾਂ ਆ ਗਏ ਹਾਂ, ਇੱਥੋਂ ਦੇਖਦੇ ਹਾਂ ਉਬਰ ਬੁੱਕ ਕਰਦੇ ਹਾਂ। ਬਾਹਰ ਦਾ ਵਿਊ। ਤੇ ਇੱਥੋਂ ਗੱਡੀ ਬਹੁਤ ਮਹਿੰਗੀ ਮਿਲ ਰਹੀ ਸੀ ਤੇ ਆਪਣੀ ਜਿਹੜੀ ਬੁੱਕ ਕਰਵਾਈ ਹੈ ਉਹ ਸ਼ਾਇਦ ਭਾਜੀ ਬੋਲ ਰਿਹਾ ਕਿ ਉੱਧਰ ਬਾਹਰ ਆਉਣੀ ਹੈ ਤੇ ਆਪਾਂ ਉੱਧਰ ਚੱਲਦੇ ਹਾਂ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਮੋਤੀ ਬਾਗ। ਤੇ ਇੱਥੇ ਆਪਾਂ ਕਰਦੇ ਹਾਂ ਪਤਾ ਕਿੱਥੇ ਆਪਣਾ ਰੂਮ। ਐਨ ਆਰ ਆਈ ਸਰਾਮ ਬੋਲ ਰਿਹਾ ਕੋਈ, ਤੇ ਆਪਾਂ ਦੇਖਦੇ ਹਾਂ, ਚੱਲਦੇ ਹਾਂ ਜੀ। ਕਮਰੇ 'ਚ ਐਂਟਰੀ ਹੋਣ ਲੱਗੀ ਜਥੇ ਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ।
ਵਾਹਿ ਖਾਲਸਾ, ਵਾਹਿ ਫਤਿਹ ਸਿੰਘ।
ਇਹ ਆਪਣਾ ਕਮਰਾ ਜੀ। ਆਪਾਂ ਹੋ ਗਏ ਹਾਂ ਰੈਡੀ, ਨਹਾ ਕੇ ਰੈਡੀ ਹੋ ਗਏ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਪ੍ਰਸ਼ਾਦਾ ਵੀ ਛਕਦੇ ਹਾਂ ਆਪਾਂ। ਉਸ ਤੋਂ ਬਾਅਦ ਜਿਹੜਾ ਕੋਈ ਮਾੜਾ ਮਾੜਾ ਸਮਾਨ ਸਮੂਨ ਲਿਆਉਣਾ ਤੇ ਆਪਾਂ ਮਾਰਕੀਟ ਕਾਪੀਰਾਈਟ ਦਵਾਂਗੇ। ਲਓ ਜੀ, ਇੱਧਰ ਦੇਖੋ ਸਮਾਨ ਕਿੱਦਾਂ ਖਿਲਰਿਆ ਹੋਇਆ। ਭਾਜੀ ਵੀ ਰੈਡੀ ਹੋ ਗਏ ਤੇ ਆਪਾਂ ਵੀ ਚੱਲੇ ਜੀ ਹੁਣ ਬਾਹਰ ਪ੍ਰਸ਼ਾਦਾ ਛਕਣ ਤੇ ਲੰਗਰ ਹਾਲ 'ਚ ਪ੍ਰਸ਼ਾਦਾ ਛਕਣ ਚੱਲੇ ਆ ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਬਾਹਰ ਤੇ ਗੇੜਾ ਗੂੜਾ ਦਿੰਦੇ ਆ।
ਬਾਹਰ ਨਹੀਂ ਬਾਬਾ ਜੀ, ਲੰਗਰ ਹਾਲ।
ਤੇ ਉਧਰ ਭਾਜੀ ਵੀ ਰੈਡੀ ਹੋ ਗਏ ਆ, ਉਹਲੇ 'ਚ ਬੈਠੇ ਆ। ਤੇ ਫਿਰ ਆਪਾਂ ਚੱਲਦੇ ਹਾਂ ਜੀ ਬਾਹਰ, ਕੋਈ ਜਿਹੜੀ ਕੋਈ ਨਿੱਕੀ ਮੋਟੀ ਵਸਤੂ ਲਿਆਉਣੀ ਹੋਈ ਉਹ ਆਪਾਂ ਲੈ ਆਵਾਂਗੇ ਤੇ ਚੱਲਦੇ ਜੀ। ਜੀ ਬਿਲਡਿੰਗ ਦੇ ਉੱਪਰੋਂ ਤੇ ਉਹ ਸਾਹਮਣੇ ਮੈਟਰੋ ਖੜ੍ਹ ਗਈ। ਲਓ ਜੀ, ਹੁਣ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਦੇ ਆ ਤੇ ਉਸ ਤੋਂ ਬਾਅਦ ਆਪਾਂ ਮਿਲਣਾ ਸਿੰਘ ਸਾਹਿਬ ਜੀ ਨੂੰ। ਮੇਰੇ ਕੋਲ ਹੈਗਾ, ਕਰਦੇ ਆ ਮਹਾਰਾਜ ਦਰਸ਼ਨ। ਹੁਣ ਆਪਾਂ ਮਾਰਕੀਟ ਚੱਲੇ ਆ ਤੇ ਦੇਖਦੇ ਆ ਬੈਗ ਲੈਣਾ ਆ, ਜੇ ਮਿਲ ਗਿਆ ਤੇ ਫਿਰ ਆਪਾਂ ਬੈਗ ਲੈ ਕੇ ਆਉਂਦੇ ਜੀ।
ਇਹ ਵੀਰੇ ਹੈਗਾ।
ਸੱਤੇ ਨੇ ਗਾਨੇ ਲੈਤਾ ਕੋਕੋਨਟ ਤੇਲ। ਸਮ ਦਿੱਲੀ ਤੇ ਸਾਹਮਣੇ ਦੇਖੋ ਜੀ, ਮਤਲਬ ਜਿੱਦਾਂ ਬੈਟਰੀਆਂ ਚਾਰਜ ਕਰਨ ਵਾਲੀਆਂ ਗੱਡੀਆਂ ਜਾਂ ਹਨਾ ਬੈਟਰੀਆਂ ਜਿੱਦਾਂ ਵੀ ਆ ਅਲੱਗ ਲੱਗੇ ਹੋਏ ਆ ਤੇ ਇੱਥੋਂ ਚਾਰਜ ਹੁੰਦੇ ਆ ਜੀ। ਵੇਖੋ ਤੇ ਇਹਨਾਂ ਦਾ ਇਹਨਾਂ ਦਾ ਸਿਸਟਮ ਦੇਖੋ, ਹੁਣ ਸ਼ੱਕਰਕੰਦੀਆਂ ਖਾ ਕੇ ਆਏ ਗਰਮ ਗਰਮ ਤੇ ਵੇਖੋ ਕੁਲਫੀਆਂ ਖਾ ਰਹੇ ਆ। ਤੇ ਮੈਂ ਗਲੇ ਦਾ ਇੰਨਾ ਪਰਹੇਜ਼ ਰੱਖਦਾ।
ਸਾਡਾ ਗਲਾ ਕੰਮ ਕਰਦਾ ਪਿਆ, ਅਸੀਂ ਤਾਂ ਖਾਂਦੇ ਆ। ਤੁਹਾਡਾ ਗਲਾ ਨਹੀਂ ਕੰਮ ਕਰ ਰਿਹਾ, ਨਹੀਂ ਤੇ ਤੁਸੀਂ ਵੀ
ਨਹੀਂ ਨਹੀਂ, ਮੇਰੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਗੀ। ਦੇਖੋ ਤੇ ਆਪਾਂ ਸੋਚਿਆ ਵੀ ਗਾਰਡ ਲਵਾ ਲਈਏ ਤੇ ਹੁਣ ਇਹਨੇ ਲਾ ਲਈ ਸਾਈਡ ਤੇ, ਆਪਾਂ ਇਹ ਤੋਂ ਗਾਰਡ ਲਵਾਉਂਦੇ ਆ। ਕਿੰਨੇ ਕੁ ਦਾ ਆ? ਆ ਵੇਖੋ ਜੀ, ਮੈਟਰੋ ਰੁਕੀ ਹੋਈ ਦਿੱਲੀ 'ਚ ਤੇ ਆ ਸਾਹਮਣੇ ਮੋਤੀ ਬਾਗ ਗੁਰਦੁਆਰਾ ਸਾਹਿਬ ਆ। ਤੇ ਰੁਕੀ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ। ਹਾਂਜੀ, ਉਹ ਸਾਹਮਣੇ ਦੇਖੋ ਬ੍ਰਿਜ ਖਤਮ, ਅੱਗੇ ਪੁਲ ਹੀ ਨਹੀਂ ਹੈਗਾ ਤੇ ਇਸ ਕਰਕੇ ਰੋਕਣੀ ਬਣਦੀ ਹੈ, ਤਾਂ ਰੋਕੀ ਹੈ। ਆਪਾਂ ਪਹੁੰਚ ਗਏ ਹਾਂ ਜੀ ਕਮਰੇ 'ਚ। ਕਮਰੇ ਦਾ ਖਲਾਰਾ ਦੇਖੋ,
ਖਲਾਰਾ ਪਾਇਆ ਨਹੀਂ ਮਹਾਰਾਜ ਆਪਾਂ।
ਆ ਕਮਰੇ ਮੇਰੇ ਉਧਰ ਕਸੂਰ ਜੀ। ਤੇ ਆ ਕੇ ਕੇਸੀ ਇਸ਼ਨਾਨ ਕੀਤਾ ਤੇ ਬਲੌਗ ਦਾ ਕਰਦੇ ਹਾਂ ਜੀ ਐਂਡ। ਜੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਓਪਨ ਕਰ ਲਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓ ਤੁਹਾਨੂੰ ਜਲਦੀ ਮਿਲ ਸਕਣ ਜੀ। ਮਿਲਦੇ ਹਾਂ ਜਲਦੀ ਨੈਕਸਟ ਵੀਡੀਓ।